ਬਟਾਲਾ ਚ ਹਾਰਟ ਆਫ ਸਿਟੀ ਕਲੋਨੀ ਮਹੰਤ ਜੋਕੇ ਪਿਛਲੇ 24 ਸਾਲ ਤੋਂ ਲਟਕੀ ਚੱਲੀ ਆ ਰਹੀ ਸੀ ਅਤੇ ਨਾਲ ਹੀ ਲਟਕੇ ਸੀ ਉਹ ਲੋਕ ਜਿਨ੍ਹਾਂ ਨੇ 24 ਸਾਲ ਪਹਿਲਾਂ ਇੱਥੇ ਪਲਾਟ ਖਰੀਦੇ ਸਨ ਅਜਾਬ ਦੀ ਸਰਕਾਰ ਨੇ ਉਹਨਾਂ ਲੋਕਾਂ ਨੂੰ ਰਾਹਤ ਦਿੰਦੇ ਹੋਏ ਇਸ ਕਲੋਨੀ ਦਾ ਕੰਮ ਸ਼ੁਰੂ ਕਰਵਾਇਆ ਹੈ ਬਟਾਲਾ ਵਿਧਾਇਕ ਅਮਨ ਸ਼ੀਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਕਰੋੜਾਂ ਰੁਪਏ ਦੇ ਇਸ ਪ੍ਰੋਜੈਕਟ ਨੂੰ 1 ਸਾਲ ਦੇ ਅੰਦਰ ਅੰਦਰ ਮੁਕੰਮਲ ਕੀਤਾ ਜਾਵੇਗਾ ਅਤੇ ਇਸ ਵਿੱਚ ਪਲਾਟ ਦੀ ਖਰੀਦ ਆਨਲਾਈਨ ਹੋਵੇਗੀ ਅੱਜ ਬਟਾਲੇ ਦੇ ਵਾਸਤੇ ਇੱਕ ਹੋਰ ਉਹਦੀ ਤਰੱਕੀ ਦੇ ਰਾਹਾਂ ਦੇ ਵਾਸਤੇ ਇੱਕ ਹੋਰ ਜਿਹੜਾ ਕਦਮ ਹੈ ਉਹ ਅੱਜ ਜਿਹੜਾ ਉਹਦਾ ਉਦਘਾਟਨ ਕੀਤਾ ਜਾ ਰਿਹਾ ਹੈ ਇਹ ਜਗ੍ਹਾ ਇੰਪਰੂਵਮੈਂਟ ਟਰਸਟ ਨੇ ਕੀਤਾ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਜਿੱਤ ਲਿਆ ਸੀ ਪਰ ਕਿਤੇ ਨਾ ਕਿਤੇ ਦਿੱਕਤਾਂ ਦੇ ਅਕੋਰਡਿੰਗ ਕੋਈ ਨਾ ਕੋਈ ਕੰਮ ਪੈਂਡਿੰਗ ਰਹਿ ਜਾਂਦਾ ਰਿਹਾ ਪਰ ਅੱਜ ਇਸ ਜਗ੍ਹਾ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਜੀ ਇਹ ਕਟੋ-ਕਟ ਨਹੀਂ ਤੇ ਅ 15 ਤੋਂ 20 ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਇਹ ਤਿਆਰ ਹੋਊਗਾ ਜੀ ਇੱਥੇ ਅੱਗੇ ਸ਼ੌਪ ਕੰਪਲੈਂਟ ਬਣਨਗੇ ਜੀ ਪਿੱਛੇ ਰੈਜੀਡੈਂਸ਼ੀਅਲ ਏਰੀਆ ਬਣੂਗਾ ਜੀ ਇੱਥੇ ਪਾਰਕਿੰਗ ਦਵਾਂਗੇ ਜੀ ਕਿਉਂਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਹੋਣ ਕਰਕੇ ਅੱਗੇ ਵੀ ਇੱਕ ਜਿਹੜਾ ਪੁਲ ਹੈ ਖੁਸ਼ੀ ਬਾਟੀਕਾ ਦੇ ਲਾਗੇ ਆਪਾਂ ਨਵਾਂ ਉਹਦੀ ਉਸਾਰੀ ਕੀਤੀ ਸੀ ਉਹਦੇ ਨਾਲ ਵੀ ਕਾਫੀ ਲੋਕਾਂ ਨੂੰ ਰਾਹਤ ਮਿਲੀ ਆ ਇਹ ਸਾਡੀ ਕੋਸ਼ਿਸ਼ ਇਹ ਹੋਗੀ ਵੀ ਇਹ ਇੱਥੋਂ ਵੀ ਜਿਹੜੀ ਹਾਸਰੀ ਕਰਾਸ ਹੁੰਦੀ ਆ ਆਪਾਂ ਇਹਦੇ ਉੱਤੇ ਵੀ ਇੱਕ ਜਿਹੜਾ ਪੁਲ ਨਵਾਂ ਬਣਾ ਕੇ ਦਵਾਂਗੇ ਤਾਂ ਜੋ ਕਿ ਸਾਡੇ ਸ਼ਹਿਰ ਦੇ ਲੋਕਾਂ ਨੂੰ ਆਵਾਜ਼ ਆਈਦਾ ਜਿਹੜਾ ਜਿਹੜਾ ਟ੍ਰੈਫਿਕ ਆ ਕਿਉਂਕਿ ਜਿਉਂ-ਜਿਉਂ ਸਮਾਬੀਦਦਾ ਜਾ ਰਿਹਾ ਹੈ ਜੇ ਘਰ ਦੇ ਵਿੱਚ ਚਾਰ ਪਰਿਵਾਰ ਨੇ ਤੇ ਚਾਰ ਗੱਡੀਆਂ ਨੇ ਤੇ ਉਹ ਹੁਣ ਸਾਡਾ ਵੀ ਫਰਜ਼ ਬਣਦਾ ਵੀ ਉਹਨਾਂ ਹਰ ਸਮਾਧਾਨ ਨੂੰ ਹੱਲ ਕਰਨ ਦਾ ਸੋ ਮੈਂ ਔਰ ਮੇਰੇ ਨਾਲ ਇੰਪਲੈਮੈਂਟਰਸ ਦੇ ਚੇਅਰਮੈਨ ਸਾਹਿਬ ਰਿਸ਼ਵਲ ਜੀ ਸਾਡੇ ਐਕਸ਼ਨ ਸਾਹਿਬ ਸਾਡੇ ਰਾਜੂ ਬਾਜੀ ਹੋਣੀ ਸਾਡੇ ਮਨਜੀਤ ਜੀ ਹੋਣੀ ਸਾਰੀ ਟੀਮ ਜਿਹੜੀ ਆ ਰਾਤ ਦਿਨ ਮਿਹਨਤ ਕਰਕੇ ਇਸ ਕੰਮ ਨੂੰ ਜਿਹੜਾ ਨੇਪਰੇ ਚਾੜ ਰਿਆ ਔਰ ਮੈਨੂੰ ਆਸ ਹੈ ਵੀ ਇਹ ਏਰੀਆ ਜਿਹੜਾ ਆਉਣ ਵਾਲਾ ਸਮਾਂ ਬਟਾਲੇ ਦਾ ਜਿਹੜਾ ਪ੍ਰਾਈਮ ਏਰੀਆ ਹੋਊਗਾ ਹਰ ਲੋਕ ਜਿਹੜੇ ਨੇ ਉਹਨਾਂ ਦੀ ਆਸ ਇਹ ਹੋਊਗੀ ਵੀ ਯਾਰ ਜੇ ਕਿਤੇ ਇੱਥੇ ਸਾਡੀ ਇਨਵੈਸਟ ਹੋ ਜਾਵੇ ਇੱਥੇ ਸਾਨੂੰ ਜਗ੍ਹਾ ਮਿਲ ਜਾਵੇ ਜੋ ਕਿ ਸਾਡਾ ਆਉਣ ਵਾਲਾ ਜਿਹੜਾ ਫਿਊਚਰ ਆ ਉਹ ਵਧੀਆ ਅੱਜ ਉਦਘਾਟਨ ਭਰਤੀ ਮਿੱਟੀ ਮੁੱਟੀ ਪੈਣੀ ਸ਼ੁਰੂ ਹੋ ਜਾਣੀ ਹੈ ਇਸ ਤੋਂ ਬਾਅਦ ਫਿਰ ਸਾਰੇ ਨਕਸ਼ਾ ਜਿਹੜਾ ਵਾ ਉਹ ਫਾਈਨਲਾਈਜ਼ ਕਰਕੇ ਜੋ ਵੀ ਆ ਇਹ ਫਿਰ ਲੋਕਾਂ ਦੇ ਰੂਬਰੂ ਆਪਾਂ ਸਾਰਾ ਐਕਸ਼ਨ ਸਾਹ ਦੱਸਣਗੇ ਜੀ ਕੀ ਰੇਟ ਆ ਔਰ ਅਫਸਰ ਸਾਹਿਬਾਨ ਦੱਸਣਗੇ ਜੀ ਠੀਕ ਹੈ ਜੀ ਇਹਦੇ ਵਿੱਚ ਰੇਟ ਬਾਰੇ ਜੋ ਵੀ ਡਿਸਾਈਡ ਆ ਉਸ ਤੋਂ ਹੋ ਕੇ ਆਂਦਾ ਹੁੰਦਾ ਉਹ ਕਰਨਗੇ ਜੀ ਪਲਾਟ ਨੇ ਜੋ ਵੀ ਆ ਕਾਨੂੰਨ ਦੇ ਅਕੋਰਡਿੰਗ ਆਪਾਂ ਨੂੰ ਵਧੀਆ ਢੰਗ ਨਾਲ ਮੈਨੇਜਮੈਂਟ ਕਰਾਂਗੇ ਠੀਕ ਹੈ ਜੀ ਕੋਈ ਐਸੀ ਗੱਲ ਕਿਸੇ ਨੂੰ ਵੀ ਇਹ ਗੱਲ ਜਰੂਰ ਰੱਖੀ ਸਿਸ ਨੂੰ ਕਿਸੇ ਕਿਸਮ ਦੀ ਵੀ ਦਿੱਕਤ ਪਰੇਸ਼ਾਨੀ ਜਿਹੜੀ ਆ ਜਦੋਂ ਤੱਕ ਮੈਂ ਵਾਂ ਮੈਂ ਆਪਣੀ ਜ਼ਿੰਮੇਵਾਰੀ ਲੈ ਲਾਂ ਮੈਂ ਆਪਣੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਣ ਲਾਊਗਾ ਮੈਂ ਉਹਨਾਂ ਦੇ ਨਾਲ ਰਾਤ ਦਿਨ ਖਲੋਤਾ ਔਰ ਕੜਾ ਵਾਂ ਕਿਉਂਕਿ ਹਰ ਮੌਕੇ ਜਦੋਂ ਮੈਨੂੰ ਲੋੜ ਪੈਂਦੀ ਆ ਮੇਰੇ ਨਾਲ ਉਚਟਾਨ ਬਣ ਕੇ ਖਲੋਂਦੇ ਨੇ ਆਪਾਂ ਟੀਮ ਬਣ ਕੇ ਕੰਮ ਕਰਾਂਗੇ ਜੀ ਦਿੱਲੀ ਦੇ ਇਲੈਕਸ਼ਨ ਜਿੱਤਾਂਗੇ ਜੀ ਪੂਰੀ ਆਸਿਆ ਜੀ ਪਰ ਤਕਾ ਦੇ ਜੋ ਵੇਖਿਆ ਉਹ ਅਸਲ ਬੀਜੇਪੀ ਕਰਦੀ ਆ ਜਿਸ ਤਰ੍ਹਾਂ ਨਹੀਂ ਆ ਭਲੇਖੇ ਨਾਲ ਤੁਸੀਂ ਪੱਤਰਕਾਰ ਭਰਾਓ ਤੁਹਾਨੂੰ ਦੱਸਣਾ ਚਾਹਨਾ ਰਾਤ ਨੂੰ ਕਿਤੇ ਗੱਡੀਆਂ ਸ਼ਰਾਬ ਦੀਆਂ ਆਈਆਂ ਉਹ ਲਾਥਰੀਆਂ ਸੀ ਤੇ ਵੀਡੀਓ ਬਣੀ ਤੇ ਪੱਤਰਕਾਰਾਂ ਨੇ ਫੋਨ ਕਰਤਾ ਪੁਲਿਸ ਨੂੰ ਉਹਨਾਂ ਨੂੰ ਲੱਗਾ ਵੀ ਇਹ ਆਮ ਆਦਮੀ ਪਾਰਟੀ ਦੇ ਬੰਦੇ ਨੇ ਉਹ ਪੱਤਰਕਾਰਾਂ ਨੂੰ ਵੀ ਚੁੱਕ ਕੇ ਬਾਅਦ ਵਿੱਚ ਰਾਤ ਥਾਣੇ ਲੈ ਗਏ ਤੇ ਸਵੇਰੇ ਛੱਡਿਆ ਜੀ ਜਿਹੜੀ ਸਾਡੀ ਵੀ ਵੀਡੀਓ ਮੇਰੀ ਔਰ ਅਮਨ ਅਰੋੜਾ ਜੀ ਦੀ ਜਿਹੜੀ ਵਾਇਰਲ ਹੋਈ ਲਾਲਜੀਤ ਖੁੱਲਰ ਜੀ ਉਹ ਇੱਕ ਪੱਤਰਕਾਰ ਜਿਹੜੇ ਸਾਡੇ ਸੀ ਜਿਹੜੇ ਉਹ ਚੁੱਕ ਕੇ ਅੰਦਰ ਦਿੱਤੇ ਸੀ ਸੋ ਕਹਿਣ ਦਾ ਭਾਵ ਦੁੱਖ ਦੀ ਗੱਲ ਇਹ ਆ ਵੀ ਪ੍ਰਸ਼ਾਸਨ ਨੂੰ ਇਮਾਨਦਾਰੀ ਨਾਲ ਸਾਥ ਦੇਣਾ ਚਾਹੀਦਾ ਸੀ ਪਰ ਪ੍ਰਸ਼ਾਸਨ ਵੀ ਮਜਬੂਰ ਨਜ਼ਰ ਆਇਆ ਕਿਉਂਕਿ ਭਾਜਪਾ ਦਾ ਪ੍ਰੈਸ਼ਰ ਹੀ ਇੰਨਾ ਕਿਸੀ ਲੋਕਾਂ ਦਾ ਫਤਵਾ ਜਿਹੜਾ ਵਾ 8 ਤਰੀਕ ਨੂੰ ਪਤਾ ਲੱਗ ਜਾਊਗਾ ਔਰ ਪਰ ਸਾਨੂੰ ਆਸ ਹੈ ਵੀ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਨੇ ਵੋਟਾਂ ਪਾਉਣੀਆਂ ਉਹ 24 ਸਾਲ ਬਾਅਦ ਸੁਣਵਾਈ ਹੋਈ ਹੈ ਔਰ ਮੈਂ ਸਮਝਦਾ ਇਹਦੇ ਵਿੱਚ ਸਾਨੂੰ ਐਮਐਲਏ ਸਾਹਿਬ ਦਾ ਵੀ ਬਹੁਤ ਸਾਥ ਮਿਲਿਆ ਔਰ ਐਸਡੀਐਮ ਸਾਹਿਬ ਨੇ ਵੀ ਬਹੁਤ ਮਿਹਨਤ ਕਰਕੇ ਆਪਾਂ ਦੇ ਆਪਣੇ ਵੱਲੋਂ ਰਿਕਵੈਸਟ ਕੀਤੀ ਹੋਈ ਸੀ ਕਿ ਸਾਡੇ ਕੰਮ ਬੜਾ ਚੱਲਦਾ ਰੜਿਆ ਤੇਰੇ ਚੜਾਓ ਤੇ ਸਾਰਿਆਂ ਦੀ ਮਿਹਨਤ ਨਾਲ ਸਾਰਿਆਂ ਨੇ ਲੜ ਕੇ ਇਸ ਕੰਮ ਨੂੰ ਸਿਰੇ ਚੜਾਇਆ ਔਰ ਜੇ ਕਾਨੂੰਨੀ ਜਿਹੜੀ ਆ ਲਗਭਗ ਜੀ ਸਾਲਕ ਦਾ ਸਮਾਂ ਲੱਗ ਸਕਦਾ ਜੀ ਇਹਨੂੰ 12 ਮੌਂਡ ਚ ਕਿਉਂਕਿ ਰੇੜਾ ਦੀਆਂ ਨਵੀਆਂ ਸਟਰਕਚਰਾਂ ਨੇ ਜਿੰਨ ਦਾ ਡਿਵੈਲਪਮੈਂਟ ਨਹੀਂ ਦੀ ਰੇੜਾ ਅਪਰੂਵ ਨਹੀਂ ਕਰਦੀ ਉਹਨਾਂ ਨੂੰ ਇਹਨਾਂ ਦਾ ਪਲਾਨ ਕਰਕੇ ਈ ਆਪਸ਼ਨ ਨਹੀਂ ਕਰ ਸਕਦੇ ਈ ਆਪਸ਼ਨ ਵਾਲੀ ਜਗ੍ਹਾ ਹੀ ਜ਼ਿਆਦਾ ਔਰ ਜਿਹੜਾ ਰੈ residenial ਏਰੀਆ ਉਹ ਉਹਨਾਂ ਦਾ ਵੀ ਲਗਭਗ ਈ ਆਪਸ਼ਨ ਜਾਂ ਲਾਟਰੀ ਡਰਾਅਨ ਕੱਢਾਂਗੇ ਰੇਡ ਜੀ ਜੋ ਅਪਰੂਵ ਹੋ ਗਏ ਉੱਪਰ ਸਰਕਾਰ ਦਾ ਜਦੋਂ ਹੀ ਪਲਾਨ ਕਲੋਨੀ ਡਿਵੈਲਪਮੈਂਟ ਕਰ ਲਾਂਗੇ ਉਹਨਾਂ ਕੋ ਐਗਜ਼ੈਂਪਸ਼ਨ ਚਾਰਜਸ ਜਿਹੜੇ ਉਹ ਉਹਨਾਂ ਨੇ ਮੰਨੇ ਹੋਏ ਆ ਐਗਰੀਮੈਂਟ ਹੋਇਆ ਦਾ ਹਾਈ ਕੋਰਟ ਚ ਉਹ ਦੇਣਗੇ ਤਿਆਰ ਨੇ ਇਸੇ ਸ਼ਰਤ ਤੇ ਐਗਜ਼ਮਟ ਹੋਏ ਨੇ ਤੇ ਉਹਨਾਂ ਨੂੰ ਐਨਓਸੀ ਮਿਲ ਜੇਗੀ ਜਦੋਂ ਜਮਸ਼ੀਰ ਚਾਰਜੀ ਜਮ੍ਹਾਂ ਕਰਾ ਦੇ ਬਟਾਲਾ ਤੋਂ ਬਬਲੂ ਦੀ ਖਾਸ ਰਿਪੋਰਟ